ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਠੀਕ ਠਾਕ ਹੋ? ਤੇ ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਜਿਵੇਂ ਕਿ ਤੁਸੀਂ ਵੇਖ ਰਹੇ ਹੋ ਕਿ ਬੈਗ ਸਾਡੇ ਪੈਕ ਨੇ ਤੇ ਅੱਜ ਅਸੀਂ ਚੱਲੇ ਹਾਂ ਯਾਤਰਾ ਤੇ। ਤੁਹਾਨੂੰ ਤਿੰਨ ਚਾਰ ਇਤਿਹਾਸਿਕ ਗੁਰਦੁਆਰੇ ਦਿਖਾਵਾਂਗੇ, ਦਰਸ਼ਨ ਕਰਾਵਾਂਗੇ। ਨਾਲ ਮੇਰੇ ਚੱਲਾ ਅੰਮ੍ਰਿਤ ਸਿਆਂ। ਕਿਵੇਂ ਅੰਮ੍ਰਿਤ?
ਵਧੀਆ ਵਧੀਆ।
ਤੇ ਬਾਕੀ ਚਲੋ ਮਿਲਦੇ ਹਾਂ ਜੀ, ਠੀਕ ਹੈ, ਅੱਗੇ ਜਾ ਕੇ।
ਭਵਾਨੀਗੜ੍ਹ ਪੰਪ ਤੇ ਇੱਥੋਂ ਇੱਕ ਵਾਰੀ ਆਪਾਂ ਟੈਂਕੀ ਫੁੱਲ ਕਰਾ ਲਾਂਗੇ ਬਾਈਕ ਦੀ। ਬਾਕੀ ਅੱਗੇ ਜਾ ਕੇ ਦੇਖਦੇ ਹਾਂ, ਜੇ ਲੋੜ ਪਈ ਆਪਾਂ ਹੋਰ ਪਾਵਾਂਗੇ। ਤੁਹਾਨੂੰ ਪੂਰਾ ਪੂਰਾ ਹਿਸਾਬ ਦੇਵਾਂਗੇ ਕਿੰਨੇ ਪੈਸੇ ਲੱਗੇ। ਹੁਣ ਆਪਾਂ ਪਹੁੰਚ ਗਏ ਹਾਂ ਮਹਿਦੀਆਣਾ ਪਿੰਡ ਦੇ ਬਿਲਕੁਲ ਮੋੜ ਦੇ ਉੱਤੇ ਤੇ ਇੱਥੋਂ ਗੁਰਦੁਆਰਾ ਸਾਹਿਬ ਦੀ ਦੂਰੀ ਲਗਭਗ 3 ਤੋਂ 4 ਕਿਲੋਮੀਟਰ ਹੈ। ਬਾਕੀ ਰਸਤਾ ਥੋੜ੍ਹਾ ਜਿਹਾ ਕੱਚਾ ਹੈ, ਪਰ ਕੋਈ ਗੱਲ ਨਹੀਂ। ਬਾਕੀ ਹੁਣ ਆਪਾਂ ਮਿਲਦੇ ਹਾਂ ਅੱਗੇ ਗੁਰਦੁਆਰਾ ਸਾਹਿਬ ਜਾ ਕੇ ਤੇ ਤੁਹਾਨੂੰ ਉੱਥੋਂ ਦੇ ਪੂਰੇ ਇਤਿਹਾਸ ਬਾਰੇ ਜਾਣੂ ਕਰਵਾਵਾਂਗੇ ਤੇ ਆਪਾਂ ਉੱਥੋਂ ਦੀ ਇਕੱਲੀ ਇਕੱਲੀ ਚੀਜ਼ ਤੁਹਾਨੂੰ ਦਿਖਾਵਾਂਗੇ। ਬਾਕੀ ਚਲੋ ਹੁਣ ਸਿੱਧਾ ਮਿਲਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚ ਗਏ ਹਾਂ ਜੀ Gurdwara Mehdeana Sahib, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਤੇ ਇਹ ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਉਹਨਾਂ ਦੀ ਯਾਦ ਵਿੱਚ ਬਣਾਇਆ ਗਿਆ ਹੈ। ਜਦੋਂ ਗੁਰੂ ਸਾਹਿਬ ਇੱਥੇ ਆਏ ਸੀ ਤਾਂ ਇੱਥੇ ਇੱਕ ਢਾਬ ਤੇ ਰੁਕੇ ਸੀ ਅਤੇ ਉਹਨਾਂ ਨੇ ਦਾਤਨ ਕੀਤੀ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਕੁੱਲਾ ਕੀਤਾ ਸੀ ਤੇ ਅੱਗੇ ਚਾਲੇ ਪਾਏ ਸੀ। ਤੇ ਆਓ ਅੱਜ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਹਾਂ Gurdwara Mehdeana Sahib. ਸਭ ਤੋਂ ਪਹਿਲਾਂ ਅੰਦਰ ਐਂਟਰ ਕਰਦੇ ਗੁਰਦੁਆਰਾ ਸਾਹਿਬ ਦੇ ਸਭ ਤੋਂ ਪਹਿਲਾਂ ਬਣਿਆ ਹੋਇਆ ਸਰਦਾਰ ਸੁੱਖਾ ਸਿੰਘ ਦਾ ਇਹ ਬੁੱਤ। ਉਸ ਤੋਂ ਅੱਗੇ ਚੱਲਦੇ ਹੀ ਨਾਲ ਹੀ ਬਣਿਆ ਹੋਇਆ ਹੈ ਸਰਦਾਰ ਮਹਿਤਾਬ ਸਿੰਘ ਦਾ, ਜੋ ਕਿ ਆਪਣੇ ਕੌਮ ਦੇ ਯੋਧੇ ਸਨ, ਉਹਨਾਂ ਦਾ ਬਹੁਤ ਸੋਹਣਾ ਬੁੱਤ ਬਣਿਆ ਹੋਇਆ ਹੈ। ਸਰਦਾਰ ਮਹਿਤਾਬ ਸਿੰਘ ਤੋਂ ਬਾਅਦ ਅੱਗੇ ਬਣੀ ਹੋਈ ਇਹ ਤਸਵੀਰ ਬਿਆਨ ਕਰਦੀ ਹੈ ਸ਼ਹੀਦ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਨੂੰ, ਜਿਨ੍ਹਾਂ ਨੇ ਇਸਲਾਮ ਧਰਮ ਕਬੂਲ ਨਾ ਕਰਦਿਆਂ ਹੋਇਆਂ ਆਪਣੇ ਕੇਸ ਕਤਲ ਕਰਾਉਣ ਦੀ ਬਜਾਏ ਆਪਣਾ ਪੂਰਾ ਖੋਪਰ ਲਵਾ ਦਿੱਤਾ ਸੀ ਅਤੇ ਇਹਨਾਂ ਦੀ ਸ਼ਹੀਦੀ ਸਿੱਖ ਕੌਮ ਵਿੱਚ ਬਹੁਤ ਹੀ ਮਹੱਤਵਪੂਰਨ। ਅੱਗੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਸ਼ਬੇਗ ਸਿੰਘ ਅਤੇ ਸ਼ਹਿਬਾਜ਼ ਸਿੰਘ ਜੀ ਦੀ ਸ਼ਹੀਦੀ ਤੇ, ਜਿਨ੍ਹਾਂ ਨੇ ਚਰਖੜੀਆਂ ਤੇ ਚੜ੍ਹ ਕੇ ਸਿੱਖੀ ਸਿਦਕ ਨਿਭਾਇਆ ਸੀ ਤੇ ਉਹਨਾਂ ਨੇ ਇਸਲਾਮ ਧਰਮ ਕਬੂਲ ਨਹੀਂ ਸੀ ਕੀਤਾ। ਤੁਸੀਂ ਦਰਸ਼ਨ ਕਰੋ।
ਇੱਥੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਹੀ ਸੁੰਦਰ ਅਤੇ ਬਹੁਤ ਹੀ ਅਲੌਕਿਕ ਦਿਖਾਈ ਦਿੰਦੀ ਹੈ। ਤੁਸੀਂ ਦਰਸ਼ਨ ਕਰੋ ਜੀ। ਨਾਲ ਹੀ ਇਹਦੇ ਨਿਸ਼ਾਨ ਸਾਹਿਬ ਬਣਿਆ ਹੋਇਆ, ਬਹੁਤ ਹੀ ਉੱਚਾ ਨਿਸ਼ਾਨ ਸਾਹਿਬ ਹੈ। ਅਤੇ ਇਸ ਤੋਂ ਬਾਅਦ ਆਓ ਤੁਹਾਨੂੰ ਅੱਗੇ ਦਰਸ਼ਨ ਕਰਾਉਂਦੇ ਹਾਂ ਕੁਝ ਹੋਰ ਤਸਵੀਰਾਂ। ਤਸਵੀਰ ਦੇਖ ਰਹੇ ਹੋ ਬੰਦਾ ਸਿੰਘ ਬਹਾਦਰ ਜੀ ਦੀ, ਜੋ ਕਿ ਫਕਸ਼ੀਰ ਬਾਦਸ਼ਾਹ ਨੇ ਬਹੁਤ ਤਸੀਹੇ ਕੀਤੇ ਸੀ ਬਾਬਾ ਬੰਦਾ ਸਿੰਘ ਬਹਾਦਰ ਜੀ ਅਤੇ ਉਹਨਾਂ ਦੇ ਪੁੱਤਰ ਉੱਤੇ, ਅਤੇ ਉਹਨਾਂ ਦਾ ਜਮੂਰਾਂ ਨਾਲ ਮਾਸ ਨੋਚਿਆ ਸੀ ਅਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਪੁੱਤਰ ਦਾ ਦਿਲ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਮੂੰਹ ਵਿੱਚ ਪਾਇਆ ਸੀ। ਤੇ ਤੁਸੀਂ ਅੱਗੇ ਦਰਸ਼ਨ ਕਰੋ। ਇਸ ਦੇ ਨਾਲ ਹੀ ਇੱਥੇ ਹਰੀ ਸਿੰਘ ਨਲੂਆ ਜੀ, ਅਕਾਲੀ ਫੂਲਾ ਸਿੰਘ ਜੀ ਅਤੇ ਸਰਦਾਰ ਬਘੇਲ ਸਿੰਘ ਜੀ ਦੇ ਬੁੱਤ ਬਣੇ ਹੋਏ ਹਨ, ਜੋ ਕਿ ਤੁਸੀਂ ਦਰਸ਼ਨ ਕਰ ਰਹੇ ਹੋ। ਇਸ ਦੇ ਨਾਲ ਹੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਸ਼ਾਮ ਸਿੰਘ ਅਟਾਰੀ ਅਤੇ ਸਰਦਾਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਬੁੱਤ ਵੀ ਬਣੇ ਹੋਏ ਹਨ। ਤੁਸੀਂ ਦਰਸ਼ਨ ਕਰੋ ਮੀਰ ਮੰਨੂ ਦੇ ਜੁਰਮ ਅਤੇ ਸਿਦਕੀ ਸਿੰਘਣੀਆਂ ਦੇ ਸਿਦਕ ਦੀ, ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਬੰਦ-ਬੰਦ ਕਟਵਾਏ ਸੀ ਅਤੇ ਉਹਨਾਂ ਨੇ ਸਿੱਖੀ ਪਿੱਛੇ ਬਿਲਕੁਲ ਵੀ ਸਿਦਕ ਨਹੀਂ ਸੀ ਹਾਰਿਆ। ਤੇ ਅੱਗੇ ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜਦੋਂ ਮੋਤੀ ਮਹਿਰਾ ਨੇ ਮਾਤਾ ਗੁਜਰੀ ਜੀ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਉਹਨਾਂ ਨੂੰ ਆ ਕੇ ਜਾਣਕਾਰੀ ਦਿੱਤੀ ਸੀ, ਉਸ ਵੇਲੇ ਦਾ ਇਹ ਦ੍ਰਿਸ਼। ਇਸ ਤੋਂ ਬਾਅਦ ਅੱਗੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ।
ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਉਹ ਢਾਬ ਦੇ ਜਿੱਥੇ ਗੁਰੂ ਸਾਹਿਬ ਜੀ ਆ ਕੇ ਰੁਕੇ ਸੀ ਅਤੇ ਉਹਨਾਂ ਨੇ ਕੁੱਲਾ ਕੀਤਾ ਸੀ ਅਤੇ ਅੱਗੇ ਉਹਨਾਂ ਨੇ ਦਾਤਣ ਕੀਤੀ ਸੀ। ਤੇ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਸਹੀ ਹੈ।
ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਦਰਬਾਰ ਸਾਹਿਬ ਦੇ ਤੇ ਚਲੋ ਚੱਲਦੇ ਹਾਂ ਅੰਦਰ।
ਵੀਡੀਓ ਕਦੇ ਸਿੱਧੀ ਨਹੀਂ ਕਰਨੀ।
ਟੋਟ ਨਾਹਿ ਤਿਸਨਾ ਬੁਝੇ ਕੋਟ ਭੰਡਾਰ ਸਵਾਇਆ ਥਾ।
ਉੱਤੇ ਸਾਹਮਣੇ ਉੱਤੇ ਟਰੱਕ ਖੜਾ ਹੋਇਆ।
ਜਨ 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 ਗੁਰ ਸੇਵੇ ਘਰ ਘਰ ਵਰਤ ਪਾਇਆ ਥਾ। ਸਹਿਜੇ ਆਵਾ ਸਹਿਜੇ ਜਾਵਾ ਸਹਿਜੇ ਮਨ ਖਮਾਇਆ ਥਾ।
ਇਹ ਮੈਨੂੰ ਫੜਾ ਦੇ, ਮੈਂ ਵੀਡੀਓ
ਗੁਰ ਸੇਵੈ ਘਰ ਘਰ ਵਰਤ ਪਾਇਆ ਥਾ। ਸਹਿਜੇ ਆਵਾ ਸਹਿਜੇ ਜਾਵਾ ਸਹਿਜੇ ਮਨ ਖਮਾਇਆ ਥਾ। ਕਹੁ ਨਾਨਕ ਗੁਰ ਗੁਰ ਹੋਇਆ, ਬਾਹਰ ਪੈਂਦੀ ਮਿਲੇ ਤਾਂ ਲੱਗਿਆ, ਗੁਰ ਕੀਰਤਨ ਨਾਮ ਦਿਓ।
ਇਹ ਮੂਰਤੀਆਂ ਨਾ ਸਿਰਫ ਇਤਿਹਾਸ ਨੂੰ ਦਰਸਾਉਂਦੀਆਂ ਹਨ, ਬਲਕਿ ਲੋਕਾਂ ਨੂੰ ਜਾਗਰੂਕ ਵੀ ਕਰਦੀਆਂ ਹਨ ਕਿ ਧਰਮ ਉਹਨਾਂ ਲਈ ਕਿੰਨਾ ਜ਼ਿਆਦਾ ਮਹੱਤਵਪੂਰਨ ਹੈ ਅਤੇ ਇਹਨਾਂ ਸ਼ਹੀਦਾਂ ਨੇ ਇਹ ਮਹਿਸੂਸ ਕੀਤਾ ਕਿ ਉਹਨਾਂ ਨੂੰ ਜਾਨ ਦੀ ਕੁਰਬਾਨੀ ਦੇਣਾ ਜ਼ਿਆਦਾ ਜ਼ਰੂਰੀ ਹੈ, ਬਲਕਿ ਆਪਣੇ ਆਤਮ ਸਨਮਾਨ ਨੂੰ ਗਵਾਉਣ ਨਾਲੋਂ।